Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਫਿਲੌਰ ਰੇਲਵੇ ਸਟੇਸ਼ਨ ਤੇ ਸਵੇਰੇ ਸਵੇਰੇ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ। ਕੀ ਇਹ ਸਾਰਾ ਮਾਮਲਾ? ਸਾਡੇ ਨਾਲ ਜਿਹੜੇ ਚੌਕੀ ਇੰਚਾਰਜ ਨੇ ਉਹ ਖੜੇ ਨੇ। ਸਰ ਅਹ ਹਰਮੀਤ ਜੀ, ਕੀ ਹੈ ਇਹ ਸਾਰਾ ਮਾਮਲਾ?
ਇਸ ਵਾਰ ਇੱਕ ਚੁਹੱਤਰ ਨੌ ਸੌ ਛਿਆਹਠ ਡੀਐਮਯੂ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਆਇਆ ਸੀ। ਪਲੇਟਫਾਰਮ ਨੰਬਰ ਤਿੰਨ ਤੇ ਰੁਕਿਆ ਸੀ ਆ ਕੇ, ਤੇ ਉਹ ਇੱਕ ਪਾਗਲ ਵਿਅਕਤੀ ਦੱਸਦੇ ਨੇ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਕ ਪਾਗਲ ਕਿਸਮ ਦਾ ਵਿਅਕਤੀ ਸੀ, ਉਹ ਦੌੜ ਕੇ ਉੱਪਰ ਚੜ ਗਿਆ ਛੱਤ ਦੇ।
ਅੱਛਾ।
ਤੇ ਜਿਹੜੀ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ, ਮੋਸਟਲੀ ਉਹ ਪੱਚੀ ਹਜ਼ਾਰ ਕਿਲੋਵਾਟ ਦੀ ਕਰੰਟ ਹੁੰਦਾ ਉਹਦੇ ਵਿੱਚ, ਉਹਨੂੰ ਉਹਨੇ ਹੱਥ ਪਾ ਲਿਆ। ਹੱਥ ਪਾਉਣ ਸਾਰ ਹੀ ਉਹ ਸੜ ਗਿਆ ਉੱਪਰ ਹੀ, ਪਰ ਉਹਦੇ ਸਹਿਕਦਾ ਸੀ ਉਹ, ਥੋੜ੍ਹੇ ਥੋੜ੍ਹੇ ਸਾਹ ਸੀਗੇ। ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ।
ਤੇ ਕਿੰਨਾ ਕੁ ਲਗਭਗ ਬਰਨ ਦੱਸਿਆ ਜਾ ਰਿਹਾ?
ਉਹ ਤਕਰੀਬਨ ਨੱਬੇ ਪਰਸੈਂਟ ਤੋਂ ਉੱਪਰ ਸੜ ਗਿਆ ਜੀ।
ਸਰ, ਇਹੀ ਟ੍ਰੇਨ ਆ ਜਿਹਦੇ ਵਿੱਚ
ਇਹ ਜਿਹੜੀ ਤਿੰਨ ਨੰਬਰ ਪਲੇਟਫਾਰਮ ਤੇ ਖੜੀ ਹੈ ਜੀ, ਇਸੇ ਟ੍ਰੇਨ ਦਾ ਇਸੇ ਟ੍ਰੇਨ ਦੇ ਉਹਨੇ ਹਾਦਸਾ ਹੋਇਆ।
ਇਹੀ ਟ੍ਰੇਨ, ਇਸੇ ਟ੍ਰੇਨ ਦੇ ਵਿੱਚ ਹੋਇਆ? ਤੇ ਤੁਸੀਂ ਉਹਦਾ ਕੀ ਕੋਈ ਅ, ਜਾਣ ਪਛਾਣ ਕੋਈ ਉਹਦੀ ਕੋਈ ਪਤਾ ਲੱਗ?
ਉਹਦਾ ਕੁਛ ਨਹੀਂ ਪਤਾ ਲੱਗਿਆ। ਲੋਕਾਂ ਦੇ ਦੱਸਣ ਮੁਤਾਬਕ ਸਵਾਰੀਆਂ ਦੇ ਵੀ ਉਹ ਪਾਗਲ ਸੀ, ਤੇ ਜਿੱਦਾਂ ਹੀ ਟ੍ਰੇਨ ਆਈ ਤੇ ਉੱਪਰ ਚੜ ਗਿਆ ਜੀ।
ਤੇ ਫਿਲੌਰੋਂ ਚੜਿਆ ਜਾਂ ਪਿੱਛੋਂ ਆ ਰਿਹਾ ਸੀ ਨਾਲ?
ਕੁਛ ਨਹੀਂ ਅਜੇ ਪਤਾ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਵੀ ਫਿਲੌਰ ਤੋਂ ਚੜ੍ਹਿਆ ਜਾਂ ਪਿੱਛੋਂ ਆਇਆ, ਕਿਉਂਕਿ ਇਹ ਘਟਨਾ ਜਿਹੜੀ ਅਚਨਚੇਤ ਹੀ ਵਾਪਰੀ ਹੈ।
ਇਹ ਸਨ ਇਹ ਘਟਨਾ ਅਚਨਚੇਤ ਹੀ ਵਾਪਰੀ, ਬੜਾ ਹੀ ਦਰਦਨਾਕ ਹਾਦਸਾ ਸੀਗਾ ਸਵੇਰ ਨੂੰ ਜਿਹੜਾ ਹੋਇਆ। ਹਰਮੇਸ਼ ਪਾਲ ਜੀ ਨੇ ਦੱਸਿਆ ਕਿ ਉਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ, ਤੁਰੰਤ ਉਹਨੂੰ ਉਤਾਰ ਕੇ ਸਿਵਲ ਹਸਪੀਟਲ ਫਿਲੌਰ ਪਹੁੰਚਿਆ, ਜਿਹਦੇ ਚ ਨੱਬੇ ਪਰਸੈਂਟ ਬਰਨ ਹੈ ਜਿਹਦੇ ਦੱਸਿਆ ਜਾ ਰਿਹਾ, ਉਹਨਾਂ ਨੂੰ ਉੱਥੇ ਐਡਮਿਟ ਕਰਾ ਦਿੱਤਾ ਗਿਆ। ਉਹ ਪਰ ਸਵੇਰੇ ਸਵੇਰੇ ਇੱਕ ਦਹਿਸ਼ਤ ਦਾ ਮਾਹੌਲ ਰੇਲਵੇ ਸਟੇਸ਼ਨ ਤੇ ਪਹੁੰਚ ਅਹ ਫੈਲਿਆ, ਜਿਹਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲੀ ਕਿ ਸਵੇਰੇ ਸਵੇਰੇ ਕੀ ਹਾਦਸਾ ਫਿਲੌਰ ਵਿੱਚ ਹੋ ਚੁੱਕਾ। Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਫਿਲੌਰ ਰੇਲਵੇ ਸਟੇਸ਼ਨ ਤੇ ਸਵੇਰੇ ਸਵੇਰੇ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ। ਕੀ ਇਹ ਸਾਰਾ ਮਾਮਲਾ? ਸਾਡੇ ਨਾਲ ਜਿਹੜੇ ਚੌਕੀ ਇੰਚਾਰਜ ਨੇ ਉਹ ਖੜੇ ਨੇ। ਸਰ ਅਹ ਹਰਮੀਤ ਜੀ, ਕੀ ਹੈ ਇਹ ਸਾਰਾ ਮਾਮਲਾ?
ਇਸ ਵਾਰ ਇੱਕ ਚੁਹੱਤਰ ਨੌ ਸੌ ਛਿਆਹਠ ਡੀਐਮਯੂ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਆਇਆ ਸੀ। ਪਲੇਟਫਾਰਮ ਨੰਬਰ ਤਿੰਨ ਤੇ ਰੁਕਿਆ ਸੀ ਆ ਕੇ, ਤੇ ਉਹ ਇੱਕ ਪਾਗਲ ਵਿਅਕਤੀ ਦੱਸਦੇ ਨੇ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਕ ਪਾਗਲ ਕਿਸਮ ਦਾ ਵਿਅਕਤੀ ਸੀ, ਉਹ ਦੌੜ ਕੇ ਉੱਪਰ ਚੜ ਗਿਆ ਛੱਤ ਦੇ।
ਅੱਛਾ।
ਤੇ ਜਿਹੜੀ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ, ਮੋਸਟਲੀ ਉਹ ਪੱਚੀ ਹਜ਼ਾਰ ਕਿਲੋਵਾਟ ਦੀ ਕਰੰਟ ਹੁੰਦਾ ਉਹਦੇ ਵਿੱਚ, ਉਹਨੂੰ ਉਹਨੇ ਹੱਥ ਪਾ ਲਿਆ। ਹੱਥ ਪਾਉਣ ਸਾਰ ਹੀ ਉਹ ਸੜ ਗਿਆ ਉੱਪਰ ਹੀ, ਪਰ ਉਹਦੇ ਸਹਿਕਦਾ ਸੀ ਉਹ, ਥੋੜ੍ਹੇ ਥੋੜ੍ਹੇ ਸਾਹ ਸੀਗੇ। ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ।
ਤੇ ਕਿੰਨਾ ਕੁ ਲਗਭਗ ਬਰਨ ਦੱਸਿਆ ਜਾ ਰਿਹਾ?
ਉਹ ਤਕਰੀਬਨ ਨੱਬੇ ਪਰਸੈਂਟ ਤੋਂ ਉੱਪਰ ਸੜ ਗਿਆ ਜੀ।
ਸਰ, ਇਹੀ ਟ੍ਰੇਨ ਆ ਜਿਹਦੇ ਵਿੱਚ
ਇਹ ਜਿਹੜੀ ਤਿੰਨ ਨੰਬਰ ਪਲੇਟਫਾਰਮ ਤੇ ਖੜੀ ਹੈ ਜੀ, ਇਸੇ ਟ੍ਰੇਨ ਦਾ ਇਸੇ ਟ੍ਰੇਨ ਦੇ ਉਹਨੇ ਹਾਦਸਾ ਹੋਇਆ।
ਇਹੀ ਟ੍ਰੇਨ, ਇਸੇ ਟ੍ਰੇਨ ਦੇ ਵਿੱਚ ਹੋਇਆ? ਤੇ ਤੁਸੀਂ ਉਹਦਾ ਕੀ ਕੋਈ ਅ, ਜਾਣ ਪਛਾਣ ਕੋਈ ਉਹਦੀ ਕੋਈ ਪਤਾ ਲੱਗ?
ਉਹਦਾ ਕੁਛ ਨਹੀਂ ਪਤਾ ਲੱਗਿਆ। ਲੋਕਾਂ ਦੇ ਦੱਸਣ ਮੁਤਾਬਕ ਸਵਾਰੀਆਂ ਦੇ ਵੀ ਉਹ ਪਾਗਲ ਸੀ, ਤੇ ਜਿੱਦਾਂ ਹੀ ਟ੍ਰੇਨ ਆਈ ਤੇ ਉੱਪਰ ਚੜ ਗਿਆ ਜੀ।
ਤੇ ਫਿਲੌਰੋਂ ਚੜਿਆ ਜਾਂ ਪਿੱਛੋਂ ਆ ਰਿਹਾ ਸੀ ਨਾਲ?
ਕੁਛ ਨਹੀਂ ਅਜੇ ਪਤਾ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਵੀ ਫਿਲੌਰ ਤੋਂ ਚੜ੍ਹਿਆ ਜਾਂ ਪਿੱਛੋਂ ਆਇਆ, ਕਿਉਂਕਿ ਇਹ ਘਟਨਾ ਜਿਹੜੀ ਅਚਨਚੇਤ ਹੀ ਵਾਪਰੀ ਹੈ।
ਇਹ ਸਨ ਇਹ ਘਟਨਾ ਅਚਨਚੇਤ ਹੀ ਵਾਪਰੀ, ਬੜਾ ਹੀ ਦਰਦਨਾਕ ਹਾਦਸਾ ਸੀਗਾ ਸਵੇਰ ਨੂੰ ਜਿਹੜਾ ਹੋਇਆ। ਹਰਮੇਸ਼ ਪਾਲ ਜੀ ਨੇ ਦੱਸਿਆ ਕਿ ਉਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ, ਤੁਰੰਤ ਉਹਨੂੰ ਉਤਾਰ ਕੇ ਸਿਵਲ ਹਸਪੀਟਲ ਫਿਲੌਰ ਪਹੁੰਚਿਆ, ਜਿਹਦੇ ਚ ਨੱਬੇ ਪਰਸੈਂਟ ਬਰਨ ਹੈ ਜਿਹਦੇ ਦੱਸਿਆ ਜਾ ਰਿਹਾ, ਉਹਨਾਂ ਨੂੰ ਉੱਥੇ ਐਡਮਿਟ ਕਰਾ ਦਿੱਤਾ ਗਿਆ। ਉਹ ਪਰ ਸਵੇਰੇ ਸਵੇਰੇ ਇੱਕ ਦਹਿਸ਼ਤ ਦਾ ਮਾਹੌਲ ਰੇਲਵੇ ਸਟੇਸ਼ਨ ਤੇ ਪਹੁੰਚ ਅਹ ਫੈਲਿਆ, ਜਿਹਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲੀ ਕਿ ਸਵੇਰੇ ਸਵੇਰੇ ਕੀ ਹਾਦਸਾ ਫਿਲੌਰ ਵਿੱਚ ਹੋ ਚੁੱਕਾ। Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਫਿਲੌਰ ਰੇਲਵੇ ਸਟੇਸ਼ਨ ਤੇ ਸਵੇਰੇ ਸਵੇਰੇ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ। ਕੀ ਇਹ ਸਾਰਾ ਮਾਮਲਾ? ਸਾਡੇ ਨਾਲ ਜਿਹੜੇ ਚੌਕੀ ਇੰਚਾਰਜ ਨੇ ਉਹ ਖੜੇ ਨੇ। ਸਰ ਅਹ ਹਰਮੀਤ ਜੀ, ਕੀ ਹੈ ਇਹ ਸਾਰਾ ਮਾਮਲਾ?
ਇਸ ਵਾਰ ਇੱਕ ਚੁਹੱਤਰ ਨੌ ਸੌ ਛਿਆਹਠ ਡੀਐਮਯੂ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਆਇਆ ਸੀ। ਪਲੇਟਫਾਰਮ ਨੰਬਰ ਤਿੰਨ ਤੇ ਰੁਕਿਆ ਸੀ ਆ ਕੇ, ਤੇ ਉਹ ਇੱਕ ਪਾਗਲ ਵਿਅਕਤੀ ਦੱਸਦੇ ਨੇ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਕ ਪਾਗਲ ਕਿਸਮ ਦਾ ਵਿਅਕਤੀ ਸੀ, ਉਹ ਦੌੜ ਕੇ ਉੱਪਰ ਚੜ ਗਿਆ ਛੱਤ ਦੇ।
ਅੱਛਾ ਜੀ।
ਤੇ ਜਿਹੜੀ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ, ਮੋਸਟਲੀ ਉਹ ਪੱਚੀ ਹਜ਼ਾਰ ਕਿਲੋਵਾਟ ਦੀ ਕਰੰਟ ਹੁੰਦਾ ਉਹਦੇ ਵਿੱਚ, ਉਹਨੂੰ ਉਹਨੇ ਹੱਥ ਪਾ ਲਿਆ। ਹੱਥ ਪਾਉਣ ਸਾਰ ਹੀ ਉਹ ਸੜ ਗਿਆ ਉੱਪਰ ਹੀ, ਪਰ ਉਹਦੇ ਸਹਿਕਦਾ ਸੀ ਉਹ, ਥੋੜ੍ਹੇ ਥੋੜ੍ਹੇ ਸਾਹ ਸੀਗੇ। ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ।
ਤੇ ਕਿੰਨਾ ਕੁ ਲਗਭਗ ਬਰਨ ਦੱਸਿਆ ਜਾ ਰਿਹਾ?
ਉਹ ਤਕਰੀਬਨ ਨੱਬੇ ਪਰਸੈਂਟ ਤੋਂ ਉੱਪਰ ਸੜ ਗਿਆ।
ਸਰ, ਇਹੀ ਟ੍ਰੇਨ ਆ ਜਿਹਦੇ ਵਿੱਚ
ਇਹ ਜਿਹੜੀ ਤਿੰਨ ਨੰਬਰ ਪਲੇਟਫਾਰਮ ਤੇ ਖੜੀ ਹੈ,
ਇਹੀ Train, ਇਸੇ ਟ੍ਰੇਨ ਦੇ ਵਿੱਚ ਹੋਇਆ?
ਇਸੇ ਟ੍ਰੇਨ ਦੇ ਉਹਨੇ ਹਾਦਸਾ ਹੋਇਆ।
ਤੇ ਤੁਸੀਂ ਉਹਦਾ ਕੀ ਕੋਈ ਅ, ਜਾਣ ਪਛਾਣ ਕੋਈ ਉਹਦੀ ਕੋਈ ਪਤਾ ਲੱਗ?
ਉਹਦਾ ਕੁਛ ਨਹੀਂ ਪਤਾ ਲੱਗਿਆ। ਲੋਕਾਂ ਦੇ ਦੱਸਣ ਮੁਤਾਬਕ ਸਵਾਰੀਆਂ ਦੇ ਵੀ ਉਹ ਪਾਗਲ ਸੀ, ਤੇ ਜਿੱਦਾਂ ਹੀ ਟ੍ਰੇਨ ਆਈ ਤੇ ਉੱਪਰ ਚੜ ਗਿਆ ਜੀ।
ਤੇ ਫਿਲੌਰੋਂ ਚੜਿਆ ਜਾਂ ਪਿੱਛੋਂ ਆ ਰਿਹਾ ਸੀ ਨਾਲ?
ਕੁਛ ਨਹੀਂ ਅਜੇ ਪਤਾ ਇਹਦੇ ਬਾਰੇ, ਕੁਛ ਨਹੀਂ ਕਹਿ ਸਕਦੇ ਵੀ ਫਿਲੌਰ ਤੋਂ ਚੜਿਆ ਜਾਂ ਪਿੱਛੋਂ ਆਇਆ।
ਇਹ ਸਰ
ਇਹ ਘਟਨਾ ਜਿਹੜੀ ਅਚਨਚੇਤ ਹੀ ਵਾਪਰੀ ਹੈ।
ਇਹ ਘਟਨਾ ਅਚਨਚੇਤ ਹੀ ਵਾਪਰੀ ਹੈ। ਬੜਾ ਹੀ ਦਰਦਨਾਕ ਹਾਦਸਾ ਸੀਗਾ ਸਵੇਰ ਨੂੰ ਜਿਹੜਾ ਹੋਇਆ। ਹਰਮੇਸ਼ ਪਾਲ ਜੀ ਨੇ ਦੱਸਿਆ ਕਿ ਉਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ, ਤੁਰੰਤ ਉਹਨੂੰ ਉਤਾਰ ਕੇ ਸਿਵਲ ਹਸਪੀਟਲ ਫਿਲੌਰ ਪਹੁੰਚਿਆ, ਜਿਹਦੇ ਚ ਨੱਬੇ ਪਰਸੈਂਟ ਬਰਨ ਹੈ ਜਿਹਦੇ ਦੱਸਿਆ ਜਾ ਰਿਹਾ, ਉਹਨਾਂ ਨੂੰ ਉੱਥੇ ਐਡਮਿਟ ਕਰਾ ਦਿੱਤਾ ਗਿਆ। ਉਹ ਪਰ ਸਵੇਰੇ ਸਵੇਰੇ ਇੱਕ ਦਹਿਸ਼ਤ ਦਾ ਮਾਹੌਲ ਰੇਲਵੇ ਸਟੇਸ਼ਨ ਤੇ ਪਹੁੰਚ- ਅਹ ਫੈਲਿਆ, ਜਿਹਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲੀ ਕਿ ਸਵੇਰੇ ਸਵੇਰੇ ਕੀ ਹਾਦਸਾ ਫਿਲੌਰ ਵਿੱਚ ਹੋ ਚੁੱਕਾ। Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਫਿਲੌਰ ਰੇਲਵੇ ਸਟੇਸ਼ਨ ਤੇ ਸਵੇਰੇ ਸਵੇਰੇ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ। ਕੀ ਇਹ ਸਾਰਾ ਮਾਮਲਾ? ਸਾਡੇ ਨਾਲ ਜਿਹੜੇ ਚੌਕੀ ਇੰਚਾਰਜ ਨੇ ਉਹ ਖੜੇ ਨੇ। ਸਰ ਅਹ ਹਰਮੀਤ ਜੀ, ਕੀ ਹੈ ਇਹ ਸਾਰਾ ਮਾਮਲਾ?
ਇਸ ਵਾਰ ਇੱਕ ਚੁਹੱਤਰ ਨੌ ਸੌ ਛਿਆਹਠ ਡੀਐਮਯੂ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਆਇਆ ਸੀ। ਪਲੇਟਫਾਰਮ ਨੰਬਰ ਤਿੰਨ ਤੇ ਰੁਕਿਆ ਸੀ ਆ ਕੇ, ਤੇ ਉਹ ਇੱਕ ਪਾਗਲ ਵਿਅਕਤੀ ਦੱਸਦੇ ਨੇ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਕ ਪਾਗਲ ਕਿਸਮ ਦਾ ਵਿਅਕਤੀ ਸੀ, ਉਹ ਦੌੜ ਕੇ ਉੱਪਰ ਚੜ ਗਿਆ ਛੱਤ ਦੇ।
ਅੱਛਾ ਜੀ।
ਤੇ ਜਿਹੜੀ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ, ਮੋਸਟਲੀ ਉਹ ਪੱਚੀ ਹਜ਼ਾਰ ਕਿਲੋਵਾਟ ਦੀ ਕਰੰਟ ਹੁੰਦਾ ਉਹਦੇ ਵਿੱਚ, ਉਹਨੂੰ ਉਹਨੇ ਹੱਥ ਪਾ ਲਿਆ। ਹੱਥ ਪਾਉਣ ਸਾਰ ਹੀ ਉਹ ਸੜ ਗਿਆ ਉੱਪਰ ਹੀ, ਪਰ ਉਹਦੇ ਸਹਿਕਦਾ ਸੀ ਉਹ, ਥੋੜ੍ਹੇ ਥੋੜ੍ਹੇ ਸਾਹ ਸੀਗੇ। ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ।
ਤੇ ਕਿੰਨਾ ਕੁ ਲਗਭਗ ਬਰਨ ਦੱਸਿਆ ਜਾ ਰਿਹਾ?
ਉਹ ਤਕਰੀਬਨ ਨੱਬੇ ਪਰਸੈਂਟ ਤੋਂ ਉੱਪਰ ਸੜ ਗਿਆ।
ਸਰ, ਇਹੀ ਟ੍ਰੇਨ ਆ ਜਿਹਦੇ ਵਿੱਚ
ਇਹ ਜਿਹੜੀ ਤਿੰਨ ਨੰਬਰ ਪਲੇਟਫਾਰਮ ਤੇ ਖੜੀ ਹੈ,
ਇਹੀ Train, ਇਸੇ ਟ੍ਰੇਨ ਦੇ ਵਿੱਚ ਹੋਇਆ?
ਇਸੇ ਟ੍ਰੇਨ ਦੇ ਉਹਨੇ ਹਾਦਸਾ ਹੋਇਆ।
ਤੇ ਤੁਸੀਂ ਉਹਦਾ ਕੀ ਕੋਈ ਅ, ਜਾਣ ਪਛਾਣ ਕੋਈ ਉਹਦੀ ਕੋਈ ਪਤਾ ਲੱਗ?
ਉਹਦਾ ਕੁਛ ਨਹੀਂ ਪਤਾ ਲੱਗਿਆ। ਲੋਕਾਂ ਦੇ ਦੱਸਣ ਮੁਤਾਬਕ ਸਵਾਰੀਆਂ ਦੇ ਵੀ ਉਹ ਪਾਗਲ ਸੀ, ਤੇ ਜਿੱਦਾਂ ਹੀ ਟ੍ਰੇਨ ਆਈ ਤੇ ਉੱਪਰ ਚੜ ਗਿਆ ਜੀ।
ਤੇ ਫਿਲੌਰੋਂ ਚੜਿਆ ਜਾਂ ਪਿੱਛੋਂ ਆ ਰਿਹਾ ਸੀ ਨਾਲ?
ਕੁਛ ਨਹੀਂ ਅਜੇ ਪਤਾ ਇਹਦੇ ਬਾਰੇ, ਕੁਛ ਨਹੀਂ ਕਹਿ ਸਕਦੇ ਵੀ ਫਿਲੌਰ ਤੋਂ ਚੜਿਆ ਜਾਂ ਪਿੱਛੋਂ ਆਇਆ।
ਇਹ ਸਰ
ਇਹ ਘਟਨਾ ਜਿਹੜੀ ਅਚਨਚੇਤ ਹੀ ਵਾਪਰੀ ਹੈ।
ਇਹ ਘਟਨਾ ਅਚਨਚੇਤ ਹੀ ਵਾਪਰੀ ਹੈ। ਬੜਾ ਹੀ ਦਰਦਨਾਕ ਹਾਦਸਾ ਸੀਗਾ ਸਵੇਰ ਨੂੰ ਜਿਹੜਾ ਹੋਇਆ। ਹਰਮੇਸ਼ ਪਾਲ ਜੀ ਨੇ ਦੱਸਿਆ ਕਿ ਉਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ, ਤੁਰੰਤ ਉਹਨੂੰ ਉਤਾਰ ਕੇ ਸਿਵਲ ਹਸਪੀਟਲ ਫਿਲੌਰ ਪਹੁੰਚਿਆ, ਜਿਹਦੇ ਚ ਨੱਬੇ ਪਰਸੈਂਟ ਬਰਨ ਹੈ ਜਿਹਦੇ ਦੱਸਿਆ ਜਾ ਰਿਹਾ, ਉਹਨਾਂ ਨੂੰ ਉੱਥੇ ਐਡਮਿਟ ਕਰਾ ਦਿੱਤਾ ਗਿਆ। ਉਹ ਪਰ ਸਵੇਰੇ ਸਵੇਰੇ ਇੱਕ ਦਹਿਸ਼ਤ ਦਾ ਮਾਹੌਲ ਰੇਲਵੇ ਸਟੇਸ਼ਨ ਤੇ ਪਹੁੰਚ- ਅਹ ਫੈਲਿਆ, ਜਿਹਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲੀ ਕਿ ਸਵੇਰੇ ਸਵੇਰੇ ਕੀ ਹਾਦਸਾ ਫਿਲੌਰ ਵਿੱਚ ਹੋ ਚੁੱਕਾ। Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਫਿਲੌਰ ਰੇਲਵੇ ਸਟੇਸ਼ਨ ਤੇ ਸਵੇਰੇ ਸਵੇਰੇ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ। ਕੀ ਇਹ ਸਾਰਾ ਮਾਮਲਾ? ਸਾਡੇ ਨਾਲ ਜਿਹੜੇ ਚੌਕੀ ਇੰਚਾਰਜ ਨੇ ਉਹ ਖੜੇ ਨੇ। ਸਰ ਅਹ ਹਰਮੇਸ਼ ਜੀ, ਕੀ ਹੈ ਇਹ ਸਾਰਾ ਮਾਮਲਾ?
ਇਸ ਵਾਰ ਇੱਕ ਚੁਹੱਤਰ ਨੌ ਸੌ ਛਿਆਹਠ ਡੀਐਮਯੂ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਆਇਆ ਸੀ। ਪਲੇਟਫਾਰਮ ਨੰਬਰ ਤਿੰਨ ਤੇ ਰੁਕਿਆ ਸੀ ਆ ਕੇ, ਤੇ ਉਹ ਇੱਕ ਪਾਗਲ ਵਿਅਕਤੀ ਦੱਸਦੇ ਨੇ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਕ ਪਾਗਲ ਕਿਸਮ ਦਾ ਵਿਅਕਤੀ ਸੀ, ਉਹ ਦੌੜ ਕੇ ਉੱਪਰ ਚੜ ਗਿਆ ਛੱਤ ਦੇ।
ਅੱਛਾ ਜੀ।
ਤੇ ਜਿਹੜੀ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ, ਮੋਸਟਲੀ ਉਹ ਪੱਚੀ ਹਜ਼ਾਰ ਕਿਲੋਵਾਟ ਦੀ ਕਰੰਟ ਹੁੰਦਾ ਉਹਦੇ ਵਿੱਚ, ਉਹਨੂੰ ਉਹਨੇ ਹੱਥ ਪਾ ਲਿਆ। ਹੱਥ ਪਾਉਣ ਸਾਰ ਹੀ ਉਹ ਸੜ ਗਿਆ ਉੱਪਰ ਹੀ, ਪਰ ਉਹਦੇ ਸਹਿਕਦਾ ਸੀ ਉਹ, ਥੋੜ੍ਹੇ ਥੋੜ੍ਹੇ ਸਾਹ ਸੀਗੇ। ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ।
ਤੇ ਕਿੰਨਾ ਕੁ ਲਗਭਗ ਬਰਨ ਦੱਸਿਆ ਜਾ ਰਿਹਾ?
ਉਹ ਤਕਰੀਬਨ ਨੱਬੇ ਪਰਸੈਂਟ ਤੋਂ ਉੱਪਰ ਸੜ ਗਿਆ ਜੀ।
ਸਰ, ਇਹੀ ਟ੍ਰੇਨ ਆ ਜਿਹਦੇ ਵਿੱਚ
ਇਹ ਜਿਹੜੀ ਤਿੰਨ ਨੰਬਰ ਪਲੇਟਫਾਰਮ ਤੇ ਖੜੀ ਹੈ, ਇਸੇ ਟ੍ਰੇਨ ਦਾ, ਇਸੇ ਟ੍ਰੇਨ ਦੇ ਉਹਨੇ ਹਾਦਸਾ ਹੋਇਆ।
ਇਹੀ ਟ੍ਰੇਨ, ਇਸੇ ਟ੍ਰੇਨ ਦੇ ਵਿੱਚ ਹੋਇਆ? ਤੇ ਤੁਸੀਂ ਉਹਦਾ ਕੀ ਕੋਈ ਅ, ਜਾਣ ਪਛਾਣ ਕੋਈ ਉਹਦੀ ਕੋਈ ਪਤਾ ਲੱਗ?
ਉਹਦਾ ਕੁਛ ਨਹੀਂ ਪਤਾ ਲੱਗਿਆ। ਲੋਕਾਂ ਦੇ ਦੱਸਣ ਮੁਤਾਬਕ ਸਵਾਰੀਆਂ ਦੇ ਵੀ ਉਹ ਪਾਗਲ ਸੀ, ਤੇ ਜਿੱਦਾਂ ਹੀ ਟ੍ਰੇਨ ਆਈ ਤੇ ਉੱਪਰ ਚੜ ਗਿਆ ਜੀ।
ਤੇ ਫਿਲੌਰੋਂ ਚੜਿਆ ਜਾਂ ਪਿੱਛੋਂ ਆ ਰਿਹਾ ਸੀ ਨਾਲ?
ਕੁਛ ਨਹੀਂ ਅਜੇ ਪਤਾ ਇਹਦੇ ਬਾਰੇ, ਕੁਛ ਨਹੀਂ ਕਹਿ ਸਕਦੇ ਵੀ ਫਿਲੌਰ ਤੋਂ ਚੜ੍ਹਿਆ ਜਾਂ ਪਿੱਛੋਂ ਆਇਆ, ਕਿਉਂਕਿ ਇਹ ਘਟਨਾ ਜਿਹੜੀ ਅਚਨਚੇਤ ਹੀ ਵਾਪਰੀ ਹੈ।
ਇਹ ਸਰ ਇਹ ਘਟਨਾ ਅਚਨਚੇਤ ਹੀ ਵਾਪਰੀ ਹੈ। ਬੜਾ ਹੀ ਦਰਦਨਾਕ ਹਾਦਸਾ ਸੀਗਾ ਸਵੇਰ ਨੂੰ ਜਿਹੜਾ ਹੋਇਆ। ਹਰਮੇਸ਼ ਪਾਲ ਜੀ ਨੇ ਦੱਸਿਆ ਕਿ ਉਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ, ਤੁਰੰਤ ਉਹਨੂੰ ਉਤਾਰ ਕੇ ਸਿਵਲ ਹਸਪੀਟਲ ਫਿਲੌਰ ਪਹੁੰਚਿਆ, ਜਿਹਦੇ ਚ ਨੱਬੇ ਪਰਸੈਂਟ ਬਰਨ ਹੈ ਜਿਹਦੇ ਦੱਸਿਆ ਜਾ ਰਿਹਾ, ਉਹਨਾਂ ਨੂੰ ਉੱਥੇ ਐਡਮਿਟ ਕਰਾ ਦਿੱਤਾ ਗਿਆ। ਉਹ ਪਰ ਸਵੇਰੇ ਸਵੇਰੇ ਇੱਕ ਦਹਿਸ਼ਤ ਦਾ ਮਾਹੌਲ ਰੇਲਵੇ ਸਟੇਸ਼ਨ ਤੇ ਪਹੁੰਚ ਅਹ ਫੈਲਿਆ, ਜਿਹਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲੀ ਕਿ ਸਵੇਰੇ ਸਵੇਰੇ ਕੀ ਹਾਦਸਾ ਫਿਲੌਰ ਵਿੱਚ ਹੋ ਚੁੱਕਾ। ਦੈਨਿਕ ਸਵੇਰਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਫਿਲੌਰ ਰੇਲਵੇ ਸਟੇਸ਼ਨ ਤੇ ਸਵੇਰੇ ਸਵੇਰੇ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ। ਕੀ ਇਹ ਸਾਰਾ ਮਾਮਲਾ? ਸਾਡੇ ਨਾਲ ਜਿਹੜੇ ਚੌਕੀ ਇੰਚਾਰਜ ਨੇ ਉਹ ਖੜੇ ਨੇ। ਸਰ ਅਹ ਹਰਮੇਸ਼ ਜੀ, ਕੀ ਹੈ ਇਹ ਸਾਰਾ ਮਾਮਲਾ?
ਇਸ ਵਾਰ ਇੱਕ ਚੁਹੱਤਰ ਨੌ ਸੌ ਛਿਆਹਠ ਡੀਐਮਯੂ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਆਇਆ ਸੀ। ਪਲੇਟਫਾਰਮ ਨੰਬਰ ਤਿੰਨ ਤੇ ਰੁਕਿਆ ਸੀ ਆ ਕੇ, ਤੇ ਉਹ ਇੱਕ ਪਾਗਲ ਵਿਅਕਤੀ ਦੱਸਦੇ ਨੇ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਕ ਪਾਗਲ ਕਿਸਮ ਦਾ ਵਿਅਕਤੀ ਸੀ, ਉਹ ਦੌੜ ਕੇ ਉੱਪਰ ਚੜ ਗਿਆ ਛੱਤ ਦੇ।
ਅੱਛਾ ਜੀ।
ਤੇ ਜਿਹੜੀ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ, ਮੋਸਟਲੀ ਉਹ ਪੱਚੀ ਹਜ਼ਾਰ ਕਿਲੋਵਾਟ ਦੀ ਕਰੰਟ ਹੁੰਦਾ ਉਹਦੇ ਵਿੱਚ, ਉਹਨੂੰ ਉਹਨੇ ਹੱਥ ਪਾ ਲਿਆ। ਹੱਥ ਪਾਉਣ ਸਾਰ ਹੀ ਉਹ ਸੜ ਗਿਆ ਉੱਪਰ ਹੀ, ਪਰ ਉਹਦੇ ਸਹਿਕਦਾ ਸੀ ਉਹ, ਥੋੜ੍ਹੇ ਥੋੜ੍ਹੇ ਸਾਹ ਸੀਗੇ। ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ।
ਤੇ ਕਿੰਨਾ ਕੁ ਲਗਭਗ ਬਰਨ ਦੱਸਿਆ ਜਾ ਰਿਹਾ?
ਉਹ ਤਕਰੀਬਨ ਨੱਬੇ ਪਰਸੈਂਟ ਤੋਂ ਉੱਪਰ ਸੜ ਗਿਆ ਜੀ।
ਸਰ, ਇਹੀ ਟ੍ਰੇਨ ਆ ਜਿਹਦੇ ਵਿੱਚ
ਇਹ ਜਿਹੜੀ ਤਿੰਨ ਨੰਬਰ ਪਲੇਟਫਾਰਮ ਤੇ ਖੜੀ ਹੈ, ਇਸੇ ਟ੍ਰੇਨ ਦਾ, ਇਸੇ ਟ੍ਰੇਨ ਦੇ ਉਹਨੇ ਹਾਦਸਾ ਹੋਇਆ।
ਇਹੀ ਟ੍ਰੇਨ, ਇਸੇ ਟ੍ਰੇਨ ਦੇ ਵਿੱਚ ਹੋਇਆ? ਤੇ ਤੁਸੀਂ ਉਹਦਾ ਕੀ ਕੋਈ ਅ, ਜਾਣ ਪਛਾਣ ਕੋਈ ਉਹਦੀ ਕੋਈ ਪਤਾ ਲੱਗ?
ਉਹਦਾ ਕੁਛ ਨਹੀਂ ਪਤਾ ਲੱਗਿਆ। ਲੋਕਾਂ ਦੇ ਦੱਸਣ ਮੁਤਾਬਕ ਸਵਾਰੀਆਂ ਦੇ ਵੀ ਉਹ ਪਾਗਲ ਸੀ, ਤੇ ਜਿੱਦਾਂ ਹੀ ਟ੍ਰੇਨ ਆਈ ਤੇ ਉੱਪਰ ਚੜ ਗਿਆ ਜੀ।
ਤੇ ਫਿਲੌਰੋਂ ਚੜਿਆ ਜਾਂ ਪਿੱਛੋਂ ਆ ਰਿਹਾ ਸੀ ਨਾਲ?
ਕੁਛ ਨਹੀਂ ਅਜੇ ਪਤਾ ਇਹਦੇ ਬਾਰੇ, ਕੁਛ ਨਹੀਂ ਕਹਿ ਸਕਦੇ ਵੀ ਫਿਲੌਰ ਤੋਂ ਚੜ੍ਹਿਆ ਜਾਂ ਪਿੱਛੋਂ ਆਇਆ, ਕਿਉਂਕਿ ਇਹ ਘਟਨਾ ਜਿਹੜੀ ਅਚਨਚੇਤ ਹੀ ਵਾਪਰੀ ਹੈ।
ਇਹ ਸਰ ਇਹ ਘਟਨਾ ਅਚਨਚੇਤ ਹੀ ਵਾਪਰੀ ਹੈ। ਬੜਾ ਹੀ ਦਰਦਨਾਕ ਹਾਦਸਾ ਸੀਗਾ ਸਵੇਰ ਨੂੰ ਜਿਹੜਾ ਹੋਇਆ। ਹਰਮੇਸ਼ ਪਾਲ ਜੀ ਨੇ ਦੱਸਿਆ ਕਿ ਉਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ, ਤੁਰੰਤ ਉਹਨੂੰ ਉਤਾਰ ਕੇ ਸਿਵਲ ਹਸਪੀਟਲ ਫਿਲੌਰ ਪਹੁੰਚਿਆ, ਜਿਹਦੇ ਚ ਨੱਬੇ ਪਰਸੈਂਟ ਬਰਨ ਹੈ ਜਿਹਦੇ ਦੱਸਿਆ ਜਾ ਰਿਹਾ, ਉਹਨਾਂ ਨੂੰ ਉੱਥੇ ਐਡਮਿਟ ਕਰਾ ਦਿੱਤਾ ਗਿਆ। ਉਹ ਪਰ ਸਵੇਰੇ ਸਵੇਰੇ ਇੱਕ ਦਹਿਸ਼ਤ ਦਾ ਮਾਹੌਲ ਰੇਲਵੇ ਸਟੇਸ਼ਨ ਤੇ ਪਹੁੰਚ ਅਹ ਫੈਲਿਆ, ਜਿਹਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲੀ ਕਿ ਸਵੇਰੇ ਸਵੇਰੇ ਕੀ ਹਾਦਸਾ ਫਿਲੌਰ ਵਿੱਚ ਹੋ ਚੁੱਕਾ। ਦੈਨਿਕ ਸਵੇਰਾ ਲਈ ਨਰੇਸ਼ ਸ਼ਰਮਾ, ਫਿਲੌਰ।